10 ਤਰੀਕ ਨੂੰ ਜਿਹੜੀ ਚੋਣ ਹੋ ਰਹੀ ਹੈ, ਉਹਦੇ 'ਚ ਵੱਡੀ ਜਿੱਤ ਵੱਲ ਵਧ ਰਹੀ ਹੈ ਤੇ ਵੱਡੀ ਜਿੱਤ ਕਰਨ ਲਈ ਤਿਆਰ ਹੈ ਤੇ ਲੋਕ ਵੱਡੇ ਪੱਧਰ ਤੋਂ ਸਾਥ ਦੇ ਰਹੇ। ਸਾਨੂੰ ਹਰ ਰੋਜ਼ ਲੋਕ ਜੁਆਇਨ ਕਰ ਰਹੇ ਆਮ ਆਦਮੀ ਪਾਰਟੀ ਛੱਡ ਕੇ ਤੇ ਬੀਜੇਪੀ ਛੱਡ ਕੇ। ਅੱਜ ਵੀ ਇੱਕ ਐਮਸੀ ਤੇ ਉਹਨਾਂ ਦੇ ਨਾਲ ਹੋਰ ਬੰਦਿਆਂ ਨੇ ਜੁਆਇਨ ਕੀਤਾ। ਹਰ ਰੋਜ਼ ਤੁਸੀਂ ਦੇਖੋਗੇ, ਆਉਣ ਵਾਲੇ ਦਿਨਾਂ ਵਿੱਚ ਵੀ ਵੱਡੇ ਪੱਧਰ ਤੇ ਸਾਨੂੰ ਹੁੰਗਾਰਾ ਮਿਲ ਰਿਹਾ ਤੇ ਸਾਨੂੰ ਐਕਟਿਵ ਵਰਕਰ ਦੂਸਰੀਆਂ ਪਾਰਟੀਆਂ ਦੇ ਤੇ ਲੀਡਰ ਸਾਹਿਬਾਨ ਦੂਸਰੀਆਂ ਪਾਰਟੀਆਂ ਦੇ, ਜਿਸ ਤਰ੍ਹਾਂ ਸ਼ਿਵਦਿਆਲ ਭਗਤ ਜੀ ਨੇ ਸਾਨੂੰ ਜੁਆਇਨ ਕੀਤਾ, ਅੱਜ ਐਮਸੀ ਲਖਵੀਰ ਬਾਜਵਾ ਜੀ ਨੇ ਜੁਆਇਨ ਕੀਤਾ। ਇਸ ਤਰ੍ਹਾਂ ਰੋਜ਼ ਸਾਡੇ ਜੁਆਇਨਿੰਗ ਜਾਰੀ ਹੈ ਤੇ ਸਾਡਾ ਜਿਹੜਾ ਟੱਬਰ ਹੈ ਉਹ ਵਧ ਰਿਹਾ ਹੈ, ਅਸੀਂ ਵੱਡੀ ਜਿੱਤ ਵੱਲ ਵਧ ਰਹੇ ਹਾਂ।
ਸਰ, ਸੀਐਮ ਸਾਹਿਬ ਨੇ ਇੱਥੇ ਘਰ ਲੈ ਲਿਆ ਹੈ ਤੇ ਆਮ ਆਦਮੀ ਪਾਰਟੀ ਵਰਕਰ ਕਹਿ ਰਹੇ ਨੇ ਕਿ ਹੁਣ ਜਿਹੜਾ ਇੱਕ ਮਜ਼ਬੂਤ ਸਥਿਤੀ 'ਚ ਆਮ ਆਦਮੀ ਪਾਰਟੀ ਨਜ਼ਰ ਆ ਰਹੀ ਹੈ।
ਘਰ ਨਹੀਂ ਲਿਆ, ਘਰ ਦੇ ਵਿੱਚ ਘੁਸਪੈਠ ਕੀਤੀ ਹੈ 15 ਦਿਨਾਂ ਵਾਸਤੇ ਤੇ ਨਾ ਹੀ ਕੋਈ ਕਿਰਾਇਆ ਫਿਕਸ ਹੋਇਆ ਤੇ 15 ਦਿਨਾਂ ਬਾਅਦ ਛੱਡ ਕੇ ਚਲੇ ਜਾਣਾ। ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ ਮੁੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ, ਪਰ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸਾਂਭੋ। ਸਰਕਾਰ ਟੁੱਟਣ ਜਾ ਰਹੀ ਹੈ, ਇੱਕ ਹੱਥ ਕੁਰਸੀ ਨੂੰ ਪਿਆ ਵਾ ਤੇ ਇੱਕ ਪੱਗ ਨੂੰ ਪਿਆ ਵਾ। ਥੋੜੇ ਦਿਨਾਂ ਵਿੱਚ ਇਹ ਸਰਕਾਰ ਨੇ ਚੱਲਦੇ ਹੋ ਜਾਣਾ, ਇਸ ਕਰਕੇ ਉਹ ਸਰਕਾਰ ਨੂੰ ਸਾਂਭਣ। ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਵੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਹੈ, ਗਲੀਆਂ ਦਾ ਬੁਰਾ ਹਾਲ ਹੈ, ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ ਹੈ। ਮੈਂ ਐਸੀ ਪ੍ਰੋਟੈਸਟ ਕੀਤਾ ਹੈ, ਜਿਹਦੇ ਨਾਲ ਸੱਤ ਮਸ਼ੀਨਾਂ ਕਾਰਪੋਰੇਸ਼ਨ ਲੈ ਆਈ ਹੈ। ਐਸੀ ਲੱਗੇ ਹੋਏ ਹੈ, ਸੀਐਮ ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਹੈ ਕਿ ਜਿਹੜਾ 2 ਸਾਲ ਤੋਂ ਗੰਦਾ ਪਾਣੀ ਪਿਲਾ ਰਹੇ ਉਹ ਠੀਕ ਹੋ ਜਾਏ।
ਸਰ, ਆਮ
ਸਰ, ਅਕਾਲੀ ਦਲ ਵਿੱਚ ਕਲੇਸ਼ ਚੱਲਦਾ ਪਿਆ ਹੈ। ਅੱਜ ਬੀਬੀ ਸੁਰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ 'ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਸਿਮਰਨਜੀਤ ਸਿੰਘ ਮਾਨ ਹੋਣਾ ਤੋਂ ਮਦਦ ਮੰਗੀ। ਉਹ ਕਹਿੰਦੀ ਪਾਰਟੀ ਨੇ ਤਾਂ ਮਨਾ ਕਰਤਾ ਕਿ ਪੈਸੇ ਨਹੀਂ ਦੇਣੇ ਤੇ ਉਹਨਾਂ ਤੋਂ ਮਦਦ ਮੰਗੀ ਹੈ ਹੁਣ।
ਸੁਰਜੀਤ ਕੌਰ ਨੂੰ ਜਦ ਉਹਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾਹਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ? ਇਸ ਕਰਕੇ ਇੱਕ ਜ਼ਿਆਦਾ ਇਸ਼ੂ।
ਨਹੀਂ, ਅਕਾਲੀ ਦਲ ਕਹਿ ਰਿਹਾ ਸਰ, ਅਕਾਲੀ ਦਲ ਬੋਲ ਰਿਹਾ ਹੈਗਾ।
ਸਰਕਾਰ ਦੇ ਐਮਐਲਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਪਏ ਹੈ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ ਹੈ।
ਚੰਨੀ ਸਾਹਿਬ, ਚੰਨੀ ਸਾਹਿਬ, ਜਲੰਧਰ 'ਚ ਇੱਕ ਮੀਟਿੰਗ ਹੁੰਦੀ ਹੈ,
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ।
ਅਕਾਲੀ ਦਲ ਦੀ ਉੱਥੇ ਸੁਖਬੀਰ ਬਾਦਲ ਨਾਲ ਮੀਟਿੰਗ ਹੁੰਦੀ ਹੈ, ਉਹ ਕਹਿ ਰਹੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਬੀਜੇਪੀ ਵੱਲੋਂ। ਏਦਾਂ ਹੀ ਆਮ ਆਦਮੀ ਪਾਰਟੀ ਨੇ ਕਿਹਾ ਸੀ।
ਦੇਖੋ, ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ, ਅਸੀਂ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ।
ਸੁਖਬੀਰ ਬਾਦਲ ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਆ, ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਆ। ਸਾਡਾ ਇਹਦੇ ਨਾਲ ਕੋਈ ਸਰੋਕਾਰ ਨਹੀਂ, ਅਕਾਲੀ ਦਲ ਦਾ ਮਸਲਾ ਹੈ। ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ, ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ, ਬਹੁਤਿਆਂ ਦੇ ਕੁੜਤੇ ਪਜਾਮਿਆਂ ਦੇ ਵਿੱਚੋਂ ਥੱਲੇ ਖਾਕੀ ਨਿੱਕਰ ਅੱਜ ਦੀ ਨਹੀਂ, ਬਹੁਤ ਦੇਰ ਦੀ ਦਿਖ ਰਹੀ ਹੈ। ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਬੀਜੇਪੀ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ।
ਸਰ, ਆਮ ਆਦਮੀ ਪਾਰਟੀ ਜਿਹੜੀ ਇਲੈਕਸ਼ਨ ਲੜ ਰਹੇ ਨੇ, ਐਮਐਲਏ ਜਿਹੜੇ ਹੈਗੇ ਨੇ, ਉਹਨਾਂ ਐਮਐਲਏ ਇੱਕ ਇੱਕ ਐਮਐਲਏ ਨੂੰ ਇੱਕ ਇੱਕ ਐਮਐਲਏ ਨੂੰ ਇੱਕ ਇੱਕ ਵਾਰਡ ਦਿੱਤਾ ਉਹਨਾਂ ਨੇ।
ਵਾਰੀ ਵਾਰੀ ਕਰ ਲਓ, ਮੈਂ ਕਿਹੜੇ ਕਿਤੇ ਜਾਣਾ। ਹਾਂਜੀ,
ਇੱਕ ਇੱਕ ਐਮਐਲਏ ਦੇ ਜੁੰਮੇ ਇੱਕ ਇੱਕ ਵਾਰਡ ਲਾਇਆ ਹੈਗਾ। ਵੈਸਟ ਜਿਹੜਾ ਹਲਕਾ ਹੈਗਾ, ਜਿਮਨੀ ਚੋਣ ਚੱਲ ਰਹੀ ਹੈ, ਜਿਹੜੀ ਆਮ ਆਦਮੀ ਪਾਰਟੀ ਦੇ ਸਾਰੀ ਕੈਬਨਿਟ, ਸਾਰੇ ਜਿਹੜੇ ਮਿਨਿਸਟਰ ਨੇ, ਬੜਾ ਸੀਰੀਅਸਲੀ ਹੋ ਕੇ ਇਲੈਕਸ਼ਨ ਲੜ ਰਹੇ ਨੇ ਔਰ ਉੱਪਰ ਚੇਅਰਮੈਨ।
ਆਮ ਆਦਮੀ ਪਾਰਟੀ ਦੇ, ਮੇਰੀ ਗੱਲ ਸੁਣ ਲਓ, ਚੱਲਦੀ ਗੰਡਾਸੀ ਵੇਚ ਕੇ ਛੱਡ ਸਭ ਛੱਡ ਕੇ ਜੁੱਡੀ ਦੇ ਯਾਰ ਮੇਰੇ।
ਜੀ।
ਪਹਿਲਾਂ ਤਾਂ ਇਹਨਾਂ ਦਾ ਆਪਣਾ ਐਮਐਲਏ ਛੱਡ ਗਿਆ, ਸ਼ੀਤਲ ਅੰਗੁਰਾਲ ਇਹਨਾਂ ਦਾ ਹੀ ਐਮਐਲਏ ਸੀਗਾ, ਸਾਡਾ ਤਾਂ ਨਹੀਂ ਸੀਗਾ। ਇਹਨਾਂ ਦਾ ਆਪਣਾ ਐਮਪੀ ਛੱਡ ਗਿਆ। ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਿੱਚ ਕਿਆ ਗਲਤੀਆਂ ਹੈ ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀਜੇਪੀ ਦਾ ਉਮੀਦਵਾਰ ਬਣਿਆ ਵਾ? ਕਿਆ ਐਡੀ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ? ਐਮਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ। ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆਮ ਆਦਮੀ ਪਾਰਟੀ ਤੇ ਬੀਜੇਪੀ, ਐਸੀ ਦੀ ਘੋਰ ਨਿੰਦਾ ਕਰਦੇ। ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ, ਉੱਧਰ ਤੋਂ ਇੱਧਰ ਆ ਕੇ ਖੜੇ, ਜਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਿਸ਼ੌਰ ਵੀ ਕਾਮਯਾਬ ਨਹੀਂ ਹੋਣਾ। ਜਿਹੜੇ ਨੇ ਬੀਜੇਪੀ 'ਚ ਨਹੀਂ ਕਾਮਯਾਬ ਹੋਇਆ, ਉਹਨੇ ਆਮ ਆਦਮੀ 'ਚ ਨਹੀਂ ਹੋਣਾ, ਜਿਹੜਾ ਆਮ ਆਦਮੀ 'ਚ ਹੋਇਆ ਉਹਨੇ ਕਾਂਗਰਸ 'ਚ ਨਹੀਂ ਹੋਣਾ। ਇਹ ਦਲ ਬਦਲੂ ਹੈ। ਦਲ ਬਦਲੂਆਂ ਨੂੰ ਲੋਕ ਪਹਿਲਾਂ ਵੀ ਸਬਕ ਸਿਖਾਇਆ ਤੇ ਹੁਣ ਵੀ ਸਿਖਾਉਣਗੇ।
सर, जेजेपी के नेता दुष्यंत चौटाला ने कहा है कि बीजेपी के साथ
ਪੰਜਾਬ ਇੱਥੇ ਦੀ ਗੱਲ ਕਰੋ।
ਸਰ, ਮੈਡਮ ਸੁਰਿੰਦਰ ਕੌਰ ਹੋਣਾ ਤੇ ਨਾ ਆਮ ਆਦਮੀ ਪਾਰਟੀ ਨੇ ਆਰੋਪ ਲਗਾਏ ਨੇ। ਉਹਨਾਂ ਕਿਹਾ ਹੈ ਕਿ ਸਮਾਰਟ ਸਿਟੀ ਪ੍ਰੋਜੈਕਟ ਦਾ ਪੈਸਾ ਜਿਹੜਾ ਸੁਰਿੰਦਰ ਕੌਰ ਹੋਣਾ ਨੇ ਖਾਧਾ, ਇਹਨੂੰ ਕਿਵੇਂ ਦੇਖਦੇ ਹੋ?
ਸੁਰਿੰਦਰ ਕੌਰ ਮੈਡਮ ਜਾਂ ਤਾਂ ਐਮਸੀ ਰਹੇ ਹੈ ਜਾਂ ਸੀਨੀਅਰ ਡਿਪਟੀ ਮੇਅਰ ਰਹੇ। ਨਾ ਤਾਂ ਐਮਸੀ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ, ਨਾ ਹੀ ਸੀਨੀਅਰ ਡਿਪਟੀ ਮੇਅਰ ਨੂੰ ਕੋਈ ਐਗਜ਼ੀਕਿਊਟਿਵ ਪਾਵਰ ਹੁੰਦੀ ਹੈ। ਮੈਂ ਇਸ ਤਰ੍ਹਾਂ ਐਮਸੀ ਵੀ ਰਹਿ ਚੁੱਕਿਆ, ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੀ ਰਹਿ ਚੁੱਕਿਆ, ਮੈਨੂੰ ਪਤਾ ਹੈ ਕੋਈ ਸੁਰਿੰਦਰ ਕੌਰ ਬੀਬੀ ਨੂੰ ਪਾਵਰ ਨਹੀਂ ਸੀ ਕਿ ਉਹ ਪੈਸੇ ਖਾ ਸਕਦੀ ਹੈ, ਕਿਸੇ ਨੂੰ ਦਵਾ ਸਕਦੀ। ਉਹ ਇੱਕ ਨੇਕ, ਸ਼ਰੀਫ, ਇਮਾਨਦਾਰ ਔਰਤ ਹੈ ਜਿਹਨੇ 5 ਵਾਰ ਇੱਥੇ ਚੋਣ ਲੜ ਕੇ ਜਿੱਤੀ ਹੈ ਤੇ ਲੋਕਾਂ ਦੀ ਸੇਵਾ ਕੀਤੀ। ਪਹਿਲਾਂ ਉਹਦੇ ਪਤੀ ਨੇ ਸੇਵਾ ਕੀਤੀ। ਇਸ ਤੋਂ ਹੋਣਹਾਰ ਉਮੀਦਵਾਰ ਨਾ ਕੋਈ ਹੈ, ਬਾਕੀ ਸਾਰੇ ਦਲ ਬਦਲੂ ਹੈ। ਇਹ ਇੱਕ ਤਰ੍ਹਾਂ ਦੇ ਸੱਟਾ ਲਾਉਣ ਵਾਲੇ ਇੱਥੇ ਨਸ਼ੇ ਵਿਕਾਉਣ ਵਾਲੇ ਦੂਸਰੇ ਉਮੀਦਵਾਰ ਹੈ। ਉਹਨਾਂ ਨੇ ਕਦੇ ਕੋਈ ਇੱਥੇ ਦੀ ਸੇਵਾ ਨਹੀਂ ਕੀਤੀ, ਸਿਰਫ ਲੁੱਟਿਆ ਹਲਕਾ।
ਸਰ, ਉਹਨਾਂ ਦਾ ਕਹਿਣਾ ਜੀ ਪੰਜ ਵਾਰੀ ਐਮਐਲਏ
ਆਰੋਪ ਲੱਗਿਆ ਹੈ।
ਸੁਨੀਤਾ, ਕਲੋਜ਼ ਕਰ ਲੈ ਥੋੜਾ ਫਰੇਮ।
20 ਸਾਲ ਤੋਂ ਉੱਥੇ ਕਹਿੰਦੇ ਜਿੱਤਦੇ ਰਹੇ ਆ, ਪਰ ਅੱਜ ਤੱਕ ਕਦੀ ਵੈਸਟ ਦਾ ਕੋਈ ਕੰਮ ਨਹੀਂ ਹੋਇਆ ਤੇ ਦਫ਼ਤਰ ਉਹਨੂੰ ਮਿਊਨਿਸਪਲ ਕਾਰਪੋਰੇਸ਼ਨ ਚ ਮਿਲਿਆ ਹੋਇਆ ਸੀਗਾ, ਉਹ ਤਾਲੇ ਹੀ ਲੱਗੇ ਰਹੇ, ਕਦੀ ਉੱਥੇ ਬੈਠੇ ਨਹੀਂ।
ਬਹੁਤ ਦੂਰ ਜਾ ਰਿਹਾ ਹੈ। ਦੂਰ ਹੈ ਬਹੁਤ।
ਇਸ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਬੰਦਾ ਕੰਮ ਨਾ ਕਰੇ, ਉਹ ਦੂਸਰੀ ਵਾਰੀ ਪੰਚ ਨਹੀਂ ਜਿੱਤਦਾ, ਸਰਪੰਚ ਦਾ ਕਿਆ ਜਿੱਤਣਾ। ਇਹ 4, 5, 6 ਵਾਰ ਇਹ ਪਰਿਵਾਰ ਜਿੱਤਦਾ ਰਿਹਾ ਰੈਗੂਲਰ, ਲਗਾਤਾਰ ਇਸ ਪਰਿਵਾਰ ਦੇ ਕੋਲ ਰਹੀ ਹੈ। ਜੇ ਲੋਕਾਂ ਦੇ ਵਿੱਚ ਕੰਮ ਕੀਤਾ ਹੈ, ਜੇ ਲੋਕਾਂ ਨੂੰ ਮਿਲਦੀ ਜੁਲਦੀ ਰਹੀ ਹੈ, ਜੇ ਲੋਕਾਂ 'ਚ ਪਿਆਰ ਹੈ ਤਾਂ ਹੀ ਜਿੱਤਦੀ ਰਹੀ ਹੈ। ਹੁਣ ਵੀ ਐਮਐਲਏ ਦੀ ਇਲੈਕਸ਼ਨ ਬਹੁਤ ਬੜੇ ਮਾਰਜਨ ਨਾਲ ਜਿੱਤੇਗੀ।
ਆਮ ਆਦਮੀ ਪਾਰਟੀ ਦੇ ਜਿਹੜੇ
ਵੈਸਟ ਹਲਕੇ ਦੇ ਗਲੀਆਂ ਨਾਲੀਆਂ ਦੀ ਤੇ ਗੱਲ ਕੀਤੀ, ਵੈਸਟ ਹਲਕੇ ਨਾਰਥ ਮੰਦਰ ਵੈਸਟ ਹਲਕਾ ਵੀ ਨਸ਼ੇ ਦਾ ਜੂਏ।